ਯਾਰ ਬਦਮਾਸ਼ ਚੈੱਕ ਕਰ ਲੈ ਡਾਇਰੈਕਟਰੀ, ਘਰ ਮਿੱਤਰਾਂ ਦਾ ਕਾਨਪੁਰ ਆਈ ਆ ਫੈਕਟਰੀ। ਓ ਸਾਰੇ ਯਾਰ ਬਦਮਾਸ਼ ਚੈੱਕ ਕਰ ਲੈ ਡਾਇਰੈਕਟਰੀ, ਓ ਘਰ ਮਿੱਤਰਾਂ ਦਾ ਕਾਨਪੁਰ ਆਈ ਆ ਫੈਕਟਰੀ। ਓ ਪਏ ਆ ਭਾਂਤ ਭਾਂਤ ਦੇ ਹਥਿਆਰ ਬੱਲਿਆ, ਓ ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ, ਓ ਤੇਰੀ ਉਮਰ ਨਿਆਣੀ। ਓ ਲੀਕਾਂ ਮਿਟ ਗਈਆਂ, ਸਾਲੇ ਦੁਸ਼ਮਣ ਨੇ ਹੱਸਦੇ, ਹੱਥਾਂ ਵਾਲੇ ਛਾਲੇ ਮਾਏ ਹੋ ਗਏ ਰਾਤੀਂ ਦੱਸਦੇ। ਓਏ ਹੱਥ ਪੱਕਦੇ ਨੇ ਸੌ ਸੌ ਡੰਡ ਮਾਰ ਬੱਲਿਆ, ਓ ਤੇਰੀ ਉਮਰ ਨਿਆਣੀ। ਓ ਹੱਥ ਪੱਕਦੇ ਨੇ ਸੌ ਸੌ ਡੰਡ ਮਾਰ ਬੱਲਿਆ, ਓ ਤੇਰੀ ਉਮਰ ਨਿਆਣੀ। ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ, ਓ ਤੇਰੀ ਉਮਰ ਨਿਆਣੀ।